ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਪ੍ਰੀਤ ਤੇ ਅੱਜ ਲਾਈਵ ਹੋਣ ਲੱਗਿਆ ਜੀ Jagdeep ਰੰਧਾਵੇ ਬਾਰੇ। ਜਾਣਦੇ ਤੁਸੀਂ ਸਾਰੇ, ਪਰ ਮੈਂ ਥੋੜਾ ਜਿਹਾ ਪਰਸਨਲੀ ਜਾਣਦਾ। ਜਮਾ ਫੁੱਦੂ ਬੰਦਾ ਬਾਈ ਉਹ। ਹਾਂ, ਜਿਹੜੇ ਬੰਦੇ ਦੇ ਪੇਜ ਨੂੰ ਉਹਦੇ ਪੇਜ ਨੂੰ ਲਾਈਕ ਵੱਧ ਜਾਣ ਨਾ, ਇਹ ਉਹ ਬੰਦੇ ਤੋਂ ਜੈਲਸੀ ਕਰਨ ਲੱਗ ਜਾਂਦਾ। ਇਹੀ ਕਾਰਨ ਆ ਹਰਮਨ ਚੀਮੇ ਤੋਂ। ਹੁਣ ਇਹ ਉਹਦੇ ਤੇ ਵੀ ਜੈਲਸੀ ਕਰਦਾ। ਉਹਦੇ ਪੇਜ ਨੂੰ 1 ਲੱਖ ਤੋਂ ਵੱਧ ਲਾਈਕ ਨੇ ਤੇ ਇਹਦੇ ਪੇਜ ਨੂੰ 24,000 ਲਾਈਕ ਆ। ਲੋਕ ਉਹਨੂੰ ਇਹਦੇ ਨਾਲ ਵੱਧ ਦੇਖਣ ਲੱਗ ਗਏ, ਇਹ ਤੋਂ ਜੈਲਸੀ ਕਰਦਾ। ਇਹ ਕਹਿੰਦਾ ਮੈਂ ਉਹਦੇ ਨਾਲ ਦੇਖਣਾ, ਤੇ ਅਸੀਂ ਇਹਨੂੰ ਵਾਰਨਿੰਗ ਦਿੰਨੇ ਆ, ਜਦੋਂ ਚਾਹਵੇ ਹਰਮਨ Cheema ਦੇਖ ਸਕਦਾ ਤੇ ਉਹਦੇ ਨਾਲ ਦੇਖਣ ਤੋਂ ਪਹਿਲਾਂ ਅਸੀਂ ਖੜੇ ਆ, ਸਾਡੇ ਨਾਲ ਦੇਖਣਾ ਪਊ ਇਹਨੂੰ। ਮੇਰਾ ਪਿੰਡ Jagdeep ਰੰਧਾਵੇ ਦੇ ਪਿੰਡ ਤੇ ਜਮਾ ਨਾਲ ਹੈ, 5-4 ਕਿਲੋਮੀਟਰ ਦੂਰ ਹੈ। ਇਹ ਤੁਰੇ ਜਾਈ ਸਾਡੇ ਪਿੰਡ ਵਾਲੇ ਖੇਤ Jagdeep ਰੰਧਾਵੇ ਦੇ ਖੇਤ ਦੇ ਨਾਲ ਲੱਗਦੇ ਨੇ। ਜਦੋਂ ਚਾਹਵੇ ਸਾਡੇ ਨਾਲ ਦੇਖ ਸਕਦਾ। ਅਸੀਂ ਇਹਨੂੰ ਓਪਨ ਵਾਰਨਿੰਗ ਦੇਣ ਲਈ ਵੀਡੀਓ ਪਾਈ ਹੈ। ਮੇਰਾ ਪਿੰਡ ਦਰਾਜ ਹੈ, ਸੁਣ ਲੈ ਧਿਆਨ ਨਾਲ ਤੇ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਵੀ ਉਹਦੇ ਤੱਕ ਪਹੁੰਚ ਜੇ। ਧੰਨਵਾਦ ਜੀ।